ਸੋ ਆਪਣਾ ਜਿਹੜਾ ਫਰਜ਼ ਵਾ, 1 ਤਰੀਕ ਨੂੰ ਇਹਨਾਂ ਨੂੰ ਜਿਤਾਉਣਾ ਬਣਦਾ। ਜੇ ਸ਼ਹਿਰ ਦਾ ਮਾਹੌਲ ਆਪਾਂ ਬਿਲਕੁਲ ਚਾਹੁੰਦੇ ਹਾਂ ਕਿ ਬਿਲਕੁਲ ਪਹਿਲਾਂ ਦੀ ਤਰ੍ਹਾਂ ਹੋ ਜਾਏ, ਕਿਉਂਕਿ ਟੀਨੂ ਸਾਹਿਬ ਨੇ ਹਮੇਸ਼ਾ ਸੰਘਰਸ਼ ਲੜੇ, ਵਾਲਮੀਕ ਭਾਈਚਾਰੇ ਦੇ ਵਿੱਚ ਵੀ ਰਹੇ, ਬਹੁਜਨ ਸਮਾਜ ਦੇ ਵਿੱਚ ਰਹਿ ਕੇ ਆਪਣੇ ਭਾਈਚਾਰੇ ਨੂੰ ਅੱਗੇ ਲੈ ਕੇ ਆਉਂਦਾ। ਸੋ ਅੱਜ ਬੜਾ ਵੱਡਾ ਇੱਕ ਆਪਾਂ ਨੂੰ ਮੌਕਾ ਔਰ ਮੇਰੇ ਭਾਈ ਸ਼੍ਰੀ ਚੰਦਰ ਗਰੇਵਾਲ ਜੀ, ਜਿਹਨਾਂ ਦਾ ਸਹਿਯੋਗ। ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਅਲੀ ਮੁਹੱਲੇ ਵਿੱਚ ਬੜੇ ਹਰਸ਼ੋ ਹੁਲਾਸ ਦੇ ਨਾਲ ਆਮ ਆਦਮੀ ਪਾਰਟੀ ਦੀ ਜਿਹੜੀ ਮੀਟਿੰਗ ਆ, ਮੇਰੇ ਵੀਰ ਅਸ਼ਵਨੀ ਬੱਬੋ, ਲੱਕੀ ਵਾਲਮੀਕੀ ਔਰ ਉਹਨਾਂ ਦੀ ਪੂਰੀ ਸਮੁੱਚੀ ਟੀਮ ਵੱਲੋਂ ਬੜੇ ਵਧੀਆ ਢੰਗ
ਬਹੁਤ ਬਹੁਤ ਧੰਨਵਾਦ ਸੋਮਾ ਗਿੱਲ ਜੀ ਦਾ। ਸੋ ਸਾਥੀਓ, ਤੁਸੀਂ ਭਲੀ ਭਾਂਤ ਜਾਣੂ ਹੋ।
ਦਾ ਕਿਸੇ ਨੂੰ ਨਹੀਂ ਪਤਾ ਹੋਊ ਆਮ। ਅਸੀਂ ਇਕੱਠੇ ਕ੍ਰਿਕਟ ਖੇਲੇ, ਪੁਰਾਣੇ ਸਮੇਂ ਦੀ ਗੱਲ ਹੈ ਕੋਈ।
क्या बात है, क्या ਬਾਤ ਹੈ।
ਤੇ ਮੈਂ ਇਹਨੂੰ ਹੀ ਆਪਣੀ ਵਿਸ਼ਵਾਸ ਬਣਾ ਪੂਰੇ ਮਹੱਲੇ ਵੱਲੋਂ ਇੱਕੇ ਵੋਟ ਝਾੜੂ ਨਿਸ਼ਾਨ ਤੇ ਪਾਉਣੀ ਹੈ। ਪੂਰੇ ਮਹੱਲੇ ਦਾ ਆਪਣੇ ਜ਼ੋਰਦਾਰ ਅਪੀਲ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ ਕਿ ਟੀਨੂ ਨੂੰ ਜਿਤਾਉਣਾ ਆਪਾਂ, ਇਹ ਸੰਵਿਧਾਨ ਨੂੰ ਬਚਾਉਣਾ, ਟੀਨੂ ਨੂੰ ਜਿਤਾਉਣਾ। ਇਸ ਕਰਕੇ ਮੈਂ ਬਹੁਤਾ ਨਾ ਕਹਿੰਦਾ ਹੈ, ਜੈ ਵਾਲਮੀਕ, ਹਰ ਹਰ ਵਾਲਮੀਕ।
ਬੁੱਗਾ ਜੀ, ਜਿਨ੍ਹਾਂ ਨੇ ਰੀਸੈਂਟਲੀ ਪਾਰਟੀ ਨੂੰ ਜੁਆਇਨ ਕੀਤਾ, ਟੀਨੂ ਭਾਜੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਆਪਣਾ ਭਾਈਚਾਰਕ ਸਾਂਝ ਤੇ ਜਿਹੜਾ ਪਿਆਰ ਦਰਸਾਉਂਦਿਆਂ ਹੋਇਆਂ ਇਸ ਪਾਰਟੀ ਨੂੰ ਜੁਆਇਨ ਕੀਤਾ। ਉਹਨਾਂ ਦੇ ਨਾਲ ਰਜਿੰਦਰ ਸਿੰਘ ਰੇਹਲ ਸਾਹਿਬ ਪਾਰਟੀ ਦੀਆਂ ਬਖੂਬੀ ਸੇਵਾਵਾਂ ਨਿਭਾ ਰਹੇ ਨੇ। ਬਿੱਟੂ ਜੀ ਪਾਰਟੀ ਦੇ ਬਹੁਤ ਮਿਹਨਤੀ ਵਰਕਰ ਔਰ ਮੇਰਾ ਬਹੁਤ ਅਜ਼ੀਜ਼ ਭਾਈ ਸੋਮਾ ਗਿੱਲ ਜੀ, ਜਿਨ੍ਹਾਂ ਨੇ ਹੁਣੇ ਰੀਸੈਂਟ ਜਿਹੜੀ ਆ ਪਾਰਟੀ ਜੁਆਇਨ ਕੀਤੀ ਹੈ, ਮੈਂ ਇਹਨਾਂ ਦੇ ਲਈ ਵੀ ਸ਼ੁਭਕਾਮਨਾਵਾਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ। ਜਿੰਨਾ ਮੌਕਾ ਨਹੀਂ ਮਿਲਿਆ ਇਹਨਾਂ ਦੇ ਨਾਲ ਰੂਬਰੂ ਹੋਣ ਦਾ, ਤਾਂ ਅੱਜ ਮਿਲੇ ਨੇ, ਤੇ ਮੈਂ ਆਪਣੇ ਵੱਲੋਂ, ਕਿਉਂਕਿ ਸੋਮੇ ਗਿੱਲ
ਦੋਸਤੋ, ਆਮ ਆਦਮੀ ਪਾਰਟੀ ਦੀ ਵੱਡੀ ਮੀਟਿੰਗ ਰੱਖੀ ਗਈ ਹੈ ਪਵਨ ਕੁਮਾਰ ਟੀਨੂ ਦੇ ਹੱਕ ਵਿੱਚ।
ਮੁਬਾਰਕਬਾਦ।
ਦੋਸਤੋ, ਸਿੱਧੀਆਂ ਤਸਵੀਰਾਂ ਜਲੰਧਰ ਮੈਂ ਟੀਵੀ ਦੇ ਉੱਤੇ ਆਮ ਪਾਰਟੀ ਦੀ ਮੀਟਿੰਗ ਰੱਖੀ ਪਈ ਹੈ, ਦੇਖ ਸਕਦੇ ਹੋ ਗੁਰੂ ਵਾਲਮੀਕੀ ਮਹਾਰਾਜ ਦੇ ਮੰਦਰ ਜਾਲੀ ਮੱਲਾ ਪੁਲੀ।
ਤਾਂ ਮੈਂ ਆਪਣੇ ਵੀਰ ਚੰਦਨ ਗਰੇਵਾਲ ਜੀ ਨੂੰ ਦੱਸ ਰਿਹਾ ਸੀ ਕਿ ਟੈਲੈਂਟ ਬਹੁਤ ਰਿਹਾ ਸ਼ੁਰੂ ਤੋਂ ਆਪਣੇ ਸਮਾਜ ਵਿੱਚ, ਗੁਣੀ ਗਿਆਨੀ ਬਹੁਤ ਰਹੇ ਆ, ਪਰ ਉਹਨਾਂ ਨੂੰ ਐਕਸਪੋਜ਼ਰ ਨਹੀਂ ਮਿਲਿਆ, ਚਾਂਸਸ ਨਹੀਂ ਮਿਲੇ, ਮੌਕੇ ਨਹੀਂ ਮਿਲੇ। ਕ੍ਰਿਕਟ ਦੇ ਵਿੱਚ ਦੱਸੋ ਭਾਜੀ, ਅਵਸ਼ਪਾਲ ਗੁੱਲੂ ਸਟਾਰ ਹੁੰਦੇ ਸੀ ਕਿਸੇ ਵੇਲੇ, ਮਦਨ ਲਾਲ ਮੱਦੀ, ਜੀਤਾ ਦੀ, ਰਾਜਕੁਮਾਰ ਰਾਜੂ ਦੀ, ਉਸ ਤੋਂ ਬਾਅਦ ਸਾਡੀ ਉਮਰ ਦੇ ਲਲਿਤ ਵੀ ਹੁੰਦੇ ਸੀ ਡੀਏਵੀ ਕਾਲਜ ਸਾਇੰਸ ਸਕੂਲ। ਐਸੇ ਖਿਲਾੜੀ ਸੀ ਸਮਾਜ ਦੇ, ਜਿਨ੍ਹਾਂ ਨੂੰ ਦੇਖਣ ਲਈ ਲੋਕ ਦੂਰੋਂ ਦੂਰੋਂ ਆਉਂਦੇ ਹੁੰਦੇ ਸੀ ਵੀ ਅੱਜ ਉਹ ਯਸ਼ਪਾਲ ਗੁੱਲੂ ਨੇ ਖੇਡਣਾ। ਤੁਸੀਂ ਮੇਰੇ ਖਿਆਲ ਛੋਟੇ ਹੁੰਦੇ ਹੋ। ਚਾਹੇ ਗਾਉਣ ਵਾਲੇ ਪਾਸੇ ਨੂੰ ਤੁਰ ਪਓ, ਐਕਟਿੰਗ ਵਾਲੇ ਪਾਸੇ ਨੂੰ ਤੁਰ ਪਓ, ਲੜਾਈ ਤੇ ਪੜ੍ਹਾਈ ਵੱਲ ਨੂੰ ਤੁਰ ਪਓ, ਤੇ ਟੈਲੈਂਟ ਬਹੁਤ ਹੈ ਸਮਾਜ, ਪਰ ਮੌਕੇ ਘੱਟ। ਤੇ ਇਹ ਜਿੰਨੇ ਮਾੜੇ ਮੋਟੇ ਮੌਕੇ ਹੈਗੇ ਆ, ਜੇ ਆਪਣਾ ਉਹ ਪਵਿੱਤਰ ਗ੍ਰੰਥ ਬਦਲ ਗਿਆ ਤਾਂ ਫਿਰ ਹੋਰ ਜਿਹੜੇ ਰਹਿ ਰੂ ਗਿਆ ਨਾ ਕੁਛ ਆਪਣੇ ਕੋਲ ਮਾੜਾ ਮੋਟਾ ਇੱਜ਼ਤ ਮਾਨ ਸਨਮਾਨ, ਇਹ ਵੀ ਜਾਂਦਾ ਲੱਗ ਸਕਦਾ। ਇਸ ਵੇਲੇ ਸਟੇਕ ਤੇ ਹੈ, ਸਟੇਕ ਤੇ। ਆਮ ਆਦਮੀ ਪਾਰਟੀ ਹੀ ਇੱਕ ਪਾਰਟੀ ਆ ਜਿਹੜੀ ਓਪਨਲੀ ਇਹ ਕਹਿ ਰਹੀ ਹੈ ਕਿ ਅਸੀਂ ਸੰਵਿਧਾਨ ਦੇ ਹੱਕ ਵਿੱਚ ਖੜੇ ਹਾਂ। ਅਰਵਿੰਦ ਕੇਜਰੀਵਾਲ ਜੀ ਨੂੰ ਮੋਦੀ ਸਾਹਿਬ ਨੇ ਜੇਲ੍ਹ 'ਚ ਭੇਜਿਆ, ਕੋਈ ਰਿਕਵਰੀ ਨਹੀਂ ਹੋਈ ਉਹਨਾਂ ਕੋਲੋਂ ਕਿਸੇ ਪੈਸੇ ਦੀ, ਕੋਈ ਚੀਜ਼, ਕਿਸੇ ਚੀਜ਼ ਦੀ। ਫਿਰ ਵੀ ਉਹਨਾਂ ਦੀ ਜ਼ਮਾਨਤ ਨਹੀਂ ਹੋਈ। ਅੱਧਾ ਇਲੈਕਸ਼ਨ ਦੇਸ਼ ਦਾ ਲੰਘ ਗਿਆ। ਸੁਪਰੀਮ ਕੋਰਟ ਨੇ ਕੁਝ ਦਿਨਾਂ ਦੀ ਬੇਲ ਦਿੱਤੀ, ਉਹ ਵੀ ਨਾਲ ਆਰਡਰ 'ਚ ਲਿਖ ਦਿੱਤਾ ਕਿ 2 ਤਰੀਕ ਨੂੰ ਵਾਪਸ ਜੇਲ੍ਹ ਜਾਣਾ ਪਏਗਾ। ਜਿੱਦਣ ਉਹ ਬੇਲ ਤੇ ਆਏ, ਮੈਨੂੰ ਸਭ ਤੋਂ ਜਿਹੜੀ ਗੱਲ ਪ੍ਰਭਾਵਿਤ ਕੀਤੀ ਉਸ ਇਨਸਾਨ ਦੀ, ਜਿਸ ਦਿਨ ਬੇਲ ਤੇ ਉਹ ਇਨਸਾਨ ਬਾਹਰ ਆਇਆ, ਜਿਸ ਦਿਨ ਉਹਨੇ ਕਦਮ ਬਾਹਰ ਰੱਖਿਆ ਜੇਲ੍ਹ ਤੋਂ, ਤਾਂ ਉਸੇ ਵੇਲੇ ਕਹਿ ਦਿੱਤਾ ਕਿ ਮੈਂ ਲੋਕਤੰਤਰ ਤੇ ਭਾਰਤ ਦੇ ਸੰਵਿਧਾਨ ਨੂੰ ਬਚਾਉਣ ਲਈ ਹਰ ਕੁਰਬਾਨੀ ਕਰਨ ਨੂੰ ਤਿਆਰ। ਮੈਂ ਕਿਹਾ ਵੀ ਆਹ ਹੀ ਅਸਲੀ ਬੰਦਾ, ਇਹ ਖੜੂ ਆਪਣੇ ਨਾਲ। ਕਾਂਗਰਸ ਨੇ ਲੰਬਾ ਸਮਾਂ ਰਾਜ ਕਰਕੇ ਸੰਵਿਧਾਨ ਨੂੰ ਕਮਜ਼ੋਰ ਕੀਤਾ, ਉਹਨੂੰ ਲਾਗੂ ਨਹੀਂ ਹੋਣ ਦਿੱਤਾ। ਜਦੋਂ ਕਾਂਗਰਸ ਕੋਲ ਰਾਜ ਆਇਆ ਪਹਿਲਾਂ ਪਹਿਲਾਂ 47 ਚ, ਉਦੋਂ ਸਾਡੇ ਮੁਲਕ ਦੀ ਆਬਾਦੀ ਵੀ 30-32 ਕਰੋੜ ਸੀ ਸਾਰੀ। ਜ਼ਮੀਨ ਬਹੁਤ ਜ਼ਿਆਦਾ ਸੀ, ਏਰੀਆ ਬਹੁਤ ਜ਼ਿਆਦਾ ਸੀ, ਸਾਧਨ ਬਹੁਤ ਬੜੇ ਸੀ, ਪਰ ਸਿਰਫ 30-32 ਕਰੋੜ ਆਬਾਦੀ ਸੀ, ਜਿਹੜੀ ਅੱਜ ਹੁਣ ਵੱਧ ਕੇ 150 ਕਰੋੜ ਹੋ ਚੁੱਕੀ ਹੈ। ਉਸ ਵੇਲੇ ਇਸ ਦੇਸ਼ ਦੇ ਸਾਰੇ ਲੋਕਾਂ ਨੂੰ ਵਨ ਐਜੂਕੇਸ਼ਨ ਦੇਣੀ, ਇੱਕੋ ਜਿਹੀ ਪੜ੍ਹਾਈ ਦੇਣੀ ਸੌਖਾ ਕੰਮ ਸੀ। ਸਾਰੇ ਲੋਕਾਂ ਨੂੰ ਆਰਥਿਕ ਤੌਰ ਤੇ ਬਰਾਬਰ ਕਰਨਾ ਸੌਖਾ ਕੰਮ ਸੀ, ਕਿਉਂਕਿ ਸਿਰਫ 30-32 ਕਰੋੜ ਪਾਪੂਲੇਸ਼ਨ ਸੀ। ਅੱਜ ਉਹ ਪਹਾੜ ਜਿੰਨਾ ਔਖਾ ਆ, ਕਿਉਂਕਿ 150 ਕਰੋੜ ਤੋਂ ਵੀ ਵੱਧ ਆਬਾਦੀ ਹੋ ਗਈ। ਜੇ ਕਾਂਗਰਸ ਨੇ ਉਹ ਜ਼ਿੰਮੇਵਾਰੀ ਉਸ ਵੇਲੇ ਨਿਭਾਈ ਹੁੰਦੀ ਸਾਡੇ ਬਜ਼ੁਰਗਾਂ ਦੇ ਨਾਲ, ਕਿਉਂਕਿ ਭੈਣੋ, ਕਿਸੇ ਵੇਲੇ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀ, "ਇਹ ਤਾਂ ਸਾਡੀ ਜਮਾਤ ਆ ਕਾਕਾ।" ਪਰ ਉਸ ਜਮਾਤ ਨੇ ਸਾਡੇ ਲੋਕਾਂ ਨੂੰ ਉੱਥੇ ਦਾ ਉੱਥੇ ਰੱਖਿਆ। ਮਾੜਾ ਮੋਟਾ ਆਪ ਹਿੰਮਤ, ਕੋਸ਼ਿਸ਼ ਕਰਕੇ, ਹੱਥ ਪੈਰ ਮਾਰ ਕੇ ਮਾੜਾ ਮੋਟਾ ਨਿਕਲੇ ਅੱਗੇ, ਲੇਕਿਨ ਜਿੰਨੀ ਬਣਦੀ ਆਰਥਿਕ ਆਜ਼ਾਦੀ ਸੀ, ਆਪਾਂ ਨੂੰ ਨਹੀਂ ਮਿਲੀ। ਸਰਕਾਰੀ ਨੌਕਰੀਆਂ ਹੁੰਦੀਆਂ ਸੀ ਮਹਿਕਮਿਆਂ 'ਚ, ਉਹਨਾਂ ਸਾਰਿਆਂ ਦਾ ਨਿੱਜੀਕਰਨ ਕਾਂਗਰਸ ਨੇ ਸ਼ੁਰੂ ਕੀਤਾ। ਹੁਣ ਮੇਰੀ ਗੱਲ ਧਿਆਨ ਨਾਲ ਸੁਣ ਲਿਓ। ਮਹਿਕਮਾ ਹੁੰਦਾ ਸੀ ਟੈਲੀਕਾਮ, ਜਿਹਦੇ 'ਚ ਆਪਣੇ ਬਹੁਤ ਮੁਲਾਜ਼ਮ ਤੇ ਬਹੁਤ ਅਫਸਰ ਹੋਇਆ ਕਰਦੇ ਸੀ। ਉਹ ਗਿਆ, ਪ੍ਰਾਈਵੇਟ ਹੱਥਾਂ 'ਚ ਦੇ ਗਈ ਕਾਂਗਰਸ। BSNL ਬਣਾ ਗਈ, ਸਪਾਈਸ ਆ ਗਈ, ਏਅਰਟੈਲ ਆ ਗਈ, ਲਟਰਮ ਪਟਰਮ, ਜੀਓ। ਉਹ ਮਹਿਕਮਾ ਖਤਮ ਸਰਕਾਰੀ, ਪ੍ਰਾਈਵੇਟ ਸੈਕਟਰ ਆ ਗਿਆ। ਸਰਕਾਰੀ ਨੌਕਰੀਆਂ ਖਤਮ। ਜੇ ਸਰਕਾਰੀ ਨੌਕਰੀਆਂ ਖਤਮ ਤੇ ਆਪਣੀ, ਬੋਲੋ, ਆਪਣੀ ਰਿਜ਼ਰਵੇਸ਼ਨ ਵੀ ਖਤਮ। ਰੇਲਵੇ ਅੱਧਾ ਪ੍ਰਾਈਵੇਟ ਹੋ ਗਿਆ, ਸਰਕਾਰੀ ਬੈਂਕਾਂ ਪ੍ਰਾਈਵੇਟ ਹੋ ਗਈਆਂ, ਉਹ 'ਚ ਵੀ ਰਿਜ਼ਰਵੇਸ਼ਨ ਖਤਮ। ਇੰਸ਼ੋਰੈਂਸ ਕੰਪਨੀਆਂ ਪ੍ਰਾਈਵੇਟ ਹੋ ਗਈਆਂ, ਉਹ 'ਚ ਵੀ ਨੌਕਰੀ ਖਤਮ। ਸੋ ਜਿਹੜੀ ਬਾਬਾ ਸਾਹਿਬ ਦੀ ਦਿੱਤੀ ਰਿਜ਼ਰਵੇਸ਼ਨ ਸੀ, ਹੁਣ ਤਾਂ ਬਸ ਆ ਜਿਹੜੇ ਉਹ ਵੀ ਉਹਨਾਂ ਦੀ ਅੱਖ ਵਿੱਚ ਰੜਕਦੀ ਹੈ ਇਸ ਵੇਲੇ ਬਈ PCS, IAS, IPS ਵਿੱਚ ਰਿਜ਼ਰਵੇਸ਼ਨ ਰਹਿ ਗਈ ਆ। ਉਹ ਕਿੰਨੇ ਕਿੰਨੇ ਕੁ ਅਫਸਰ ਬਣਨੇ ਹੁੰਦੇ ਦੇਸ਼ ਵਿੱਚ। ਪਰ ਉਹਦੇ ਵਿੱਚ ਵੀ ਕੇਂਦਰ ਦੀ ਸਰਕਾਰ ਨੇ ਡਾਇਰੈਕਟ ਭਰਤੀ ਦਾ ਪ੍ਰਾਵਧਾਨ ਅਨਕਨਸਟੀਟਿਊਸ਼ਨਲ ਕਰ ਦਿੱਤਾ ਹੈ। ਜਦ ਕਿ UPSC ਵਿੱਚ ਜਾ ਕੇ ਹੀ ਤੁਸੀਂ ਵੱਡੇ ਅਧਿਕਾਰੀ ਬਣ ਸਕਦੇ ਹੋ, ਪਰ ਕੇਂਦਰ ਦੀ ਸਰਕਾਰ ਨੇ ਉਹਦੇ ਵਿੱਚ ਵੀ ਇੱਕ ਪ੍ਰੋਵੀਜ਼ਨ ਕਰ ਦਿੱਤੀ ਆ ਵੀ ਕੇਂਦਰ ਸਰਕਾਰ ਕਿਸੇ ਵੀ ਕੰਪਨੀ ਵਿੱਚ ਬੈਠੇ ਕੋਈ ਅਫਸਰ ਨੂੰ, ਪ੍ਰਾਈਵੇਟ ਅਫਸਰ ਨੂੰ ਉਹ ਜੁਆਇੰਟ ਸੈਕਟਰੀ ਬਣਾ ਸਕਦੀ ਹੈ। ਮਤਲਬ।